ਮੁੱਕਦੀ। ਗਣਤੰਤਰ ਦਿਵਸ ਤੇ ਜਸ਼ਨਾਂ 'ਚ ਸ਼ਾਮਲ ਹੋਣ ਲਈ ਦਰੋਗੇ ਦਾ ਫਰਮਾਨ ਹੈ। ਮੈਂ ਵੀ ਹਾਜ਼ਰੀ ਲਾ ਜਸ਼ਨ 'ਚ ਸ਼ਾਮਲ ਹੋ ਗਈ ਹਾਂ। ਦੋਸ਼ੀ, ਭ੍ਰਿਸ਼ਟ, ਕਾਤਲ ਨੇਤਾ ਝੰਡਾ ਝੁਲਾ ਰਿਹਾ ਹੈ। ਉਹਦੇ ਸਾਹਮਣੇ ਸਿਰ ਝੁਕਾਈ ਖੜ੍ਹੀ ਹੈ ਸਾਰੀ ਦੀ ਸਾਰੀ ਅਫਸਰਸ਼ਾਹੀ। ਗਿੱਧਾ ਭੰਗੜਾ ਪੈ ਰਿਹਾ ਹੈ, ਜਸ਼ਨ ਚੱਲ ਰਿਹਾ ਹੈ। ਮੈਨੂੰ ਯਾਦ ਆ ਰਹੀਆਂ ਨੇ ਨਾਨਾ ਨਾਨੀ, ਦਾਦਾ ਦਾਦੀ ਤੋਂ ਸੁਣੀਆਂ ਕਹਾਣੀਆਂ। ਯਾਦ ਆ ਰਹੀ ਹੈ ਰਾਤਾਂ ਨੂੰ ਪੋਤੇ ਦੋਹਤਿਆਂ ਨੂੰ ਕਹਾਣੀ ਸੁਣਾਉਂਦੀ ਲਾਇਲਪੁਰ 'ਚ ਜਨਮੀ ਮੇਰੀ ਮਾਂ। ਮਾਂ ਆਖਦੀ ਹੈ, ਇਹਨਾਂ ਦਿਨਾਂ 'ਚ ਹਲ ਚਲਾ ਪਿਆ ਸੀ। ਪੋਤੇ ਦੋਹਤੇ ਹਲ ਚਲੇ ਦੇ ਅਰਥ ਨਹੀਂ ਜਾਣਦੇ। ਉਹ ਸਮਝਾਉਣ ਦਾ ਯਤਨ ਕਰਦੀ ਹੈ, ਜਦੋਂ ਵੱਢਾ ਟੁੱਕੀ ਹੋਈ ਸੀ। ਮਾਂ ਇੰਡੀਪੈਂਡੈਂਸ ਡੇ ਨਹੀਂ ਜਾਣਦੀ। ਮਾਂ ਕਥਾ ਦੀ ਤੰਦ ਛੋਂਹਦੀ ਹੈ, ਸਾਰੇ ਕਹਿੰਦੇ, ਭਾਈ ਆਪਣਾ ਪਿੰਡ ਪਾਕਿਸਤਾਨ 'ਚ ਆ ਗਿਆ, ਆਪਾਂ ਨੂੰ ਜਾਣਾ ਪੈਣਾ ਹੈ। ਬਾਬਾ ਆਖੇ, ਇੰਜ ਭਲਾ ਕੌਣ ਕੱਢ ਦੇਊ ਸਾਡੇ ਘਰਾਂ 'ਚੋਂ ਸਾਡੀ ਜ਼ਮੀਨ ਜਾਇਦਾਦ, ਸਾਡੇ ਪਸ਼ੂ ਢਾਂਡੇ, ਸਾਡਾ ਸਾਰਾ ਭਾਈਚਾਰਾ? ਪਰ ਫਿਰ ਅੰਤ ਨੂੰ ਮੇਰੀ ਨਾਨੀ ਨੇ ਦਾਜ ਵਾਲੀ ਪੇਟੀ ਨੂੰ ਦੋ ਜਿੰਦੇ ਲਾਏ।
ਆਖਰ ਦੀ ਮਿਲਣੀ ਨੂੰ ਆਈ ਮੈਂ ਤੇਰੀ ਹਮਸ਼ੀਰਾ, ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਇਸ ਤੋਂ ਬਿਨ ਝੂਠੇ ਨੇ ਰਿਸ਼ਤੇ ਜਿਤਨੇ ਲੰਬੇ ਚੌੜੇ, ਆਪਣੇ ਮਾਂ ਜਾਇਆ ਵੇ ਸਾਂਝਾ ਖੂਨ ਰਗਾਂ ਵਿੱਚ ਦੌੜੇ। ਆਪਣੇ ਮਾਂ ਜਾਇਆ ਵੇ ਸਾਂਝਾ ਖੂਨ ਰਗਾਂ ਵਿੱਚ ਦੌੜੇ। ਜਿਸ ਖੂਨੋਂ ਉਪਜੀ ਮੈਂ, ਉਸੇ ਰਤ ਦੇ ਬਣੇ ਸਰੀਰਾ। ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਮਾਂ ਪਿਓ ਤੇ ਭੈਣ ਭਰਾ ਮੁੱਲ ਨਾ ਮਿਲਦੇ ਪੁੱਤਰ ਧੀਆਂ, ਮੁੜ ਇੱਕ ਥਾਂ ਜੰਮਣਾ ਨਾ ਆਪਾਂ ਇਸ ਟੱਬਰ ਦੇ ਜੀਆਂ। ਮੁੜ ਇੱਕ ਥਾਂ ਜੰਮਣਾ ਨਾ ਆਪਾਂ ਇਸ ਟੱਬਰ ਦੇ ਜੀਆਂ। ਕਰ ਯਾਦ ਵਿਛੋੜੇ ਨੂੰ ਜਨਰਾ ਬਣਨਾ ਰਹਿੰਦਾ ਤੀਰਾ। ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਪੇਟੋਂ ਇੱਕ ਮਾਤਾ ਦਿਓ, ਮੁੜ ਕੇ ਜਨਮ ਨੀ ਲੈਣਾ ਵੀਰਾ। ਤੂੰ ਪੈਦਾ ਕੀਤਾ ਹੈ ਜਿਸ ਸਿੱਪੀ ਨੇ ਮਹਿੰਗਾ ਮੋਤੀ।
ਭੱਜਦੇ ਭਗਤ ਨਿਗਾਹ ਪਿੱਛੇ ਮਾਰੀ ਐ, ਓਏ ਕਹਿੰਦਾ ਹੌਲਦਾਰ ਨੂੰ, ਦੇਸੀਆ ਭਰਾਵਾ ਤੈਨੂੰ ਕੀ ਬਿਮਾਰੀ ਐ, ਉਹ ਛੱਡ ਸਰਕਾਰ ਨੂੰ। ਹਾਰ ਕੇ ਆਜ਼ਾਦ ਨੇ ਲੰਘਾਤੀ ਵਿੱਚ ਦੀ ਸਟਾਰ ਲਾ ਕੇ ਤੋਰਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡੀਰਸ ਰੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਖਾਤਾ ਨੱਕੀ ਕਰਕੇ ਲਾਹੌਰ ਵੜੇ ਸੀ, ਪਤਾ ਨਹੀਂ ਕਿੱਥੋਂ ਲੰਘ ਗਏ। ਮਹਾਰਾਜ ਵਾਲੇ ਮੋੜਾਂ ਤੇ ਸਿਪਾਹੀ ਖੜ੍ਹੇ ਸੀ, ਉਹ ਥਰ ਥਰ ਕੰਬਦੇ। ਇੱਕ ਢਿੱਲੋਂ ਢਾਣੀ ਚ ਲੰਮਾ ਜਿਹਾ ਸਿੱਖ ਸੀ, ਕਿਸੇ ਨੇ ਭਾਂਡਾ ਫੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਇੱਕ ਤੇ ਭਗਤ ਸਿੰਘ ਲੱਤ ਰੱਖ ਕੇ ਤੇ ਮੂੰਹੋਂ ਇੰਜ ਬੋਲਿਆ, ਤੁਸੀਂ ਲੂਣ ਮਿੱਲਿਆ ਬਥੇਰਾ ਫੱਟ ਤੇ ਵੇ ਦੋਸ਼ਾ ਖੂਨ ਡੋਲ੍ਹਿਆ। ਲਾਲੇ ਵਾਲੀ ਭਾਜੀ ਸਾਡੇ ਚਿੱਤ ਵਿੱਚ ਸੀ, ਲੈ ਤੇਰਾ ਨਿਉਂਦਾ ਮੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ। ਮਾਰਨਾ ਸੀ ਜ਼ਾਲਮ ਸਿੱਖਾ ਐਸਪੀਓ ਸਾਂਡਰਸ ਰੋੜਤਾ।
ਧੰਨਵਾਦ ਕਰਦੇ ਹਾਂ ਜੀ ਅੱਜ ਦੇ ਇਸ ਆਜ਼ਾਦੀ ਦਿਹਾੜੇ ਤੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਤ ਚੇਅਰਮੈਨ ਸਰਦਾਰ ਪ੍ਰਗਟ ਸਿੰਘ ਜੀ, ਸਰਪੰਚ ਜਗਜੀਤ ਸਿੰਘ ਜੀ, ਸਰਪੰਚ ਕੁਲਵਿੰਦਰ ਸਿੰਘ ਜੀ ਚਲੇ ਗਏ, ਪਰ ਜਿੰਨੇ ਵੀ ਸਾਡੇ ਮੈਂਬਰਾਂ ਨੇ ਹਾਜ਼ਰੀ ਲਵਾਈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਸਾਡੇ ਅਧਿਆਪਕ ਸਾਹਿਬਾਨ ਵੀ, ਸਾਰਿਆਂ ਨੂੰ ਅੱਜ ਦੇ ਇਸ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ। ਬਹੁਤ ਵਧੀਆ ਤਿਆਰੀ ਹੈ ਜਿਹੜੀ ਉਹ ਅਧਿਆਪਕਾਂ ਵੱਲੋਂ ਕਰਵਾਈ ਗਈ। ਵਿਦਿਆਰਥੀਆਂ ਨੇ ਵੀ ਬਹੁਤ ਮਿਹਨਤ ਕੀਤੀ ਆ। ਬਹੁਤ ਅੱਛਾ ਪ੍ਰੋਗਰਾਮ ਸੀ ਪੁੱਤ। ਭਾਵੇਂ ਥੋੜ੍ਹਾ ਜਿਹਾ ਆਪਾਂ ਨੂੰ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ, ਹਰ ਇੱਕ ਸਾਲ ਹੀ ਇੱਦਾਂ ਹੁੰਦਾ ਗਾ।
ਤਾਂ ਇਹਨਾਂ ਚੀਜ਼ਾਂ ਨਾਲ ਬਾਹਲੀਆਂ ਵੱਡੀਆਂ ਹੈ ਨਹੀਂ ਆ। ਜਦੋਂ ਆਪਾਂ ਇਤਿਹਾਸ ਹੁਣ ਸੁਣਿਆ, ਗੱਲ ਸਮਝ, ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਹੁੰਦਾ ਪੁੱਤ। ਅਸੀਂ ਤੁਹਾਨੂੰ ਕਹਿੰਦੇ ਰਹਿੰਦੇ ਵੀ ਇੰਗਲਿਸ਼ ਵੀ ਪੜ੍ਹ ਲਓ, ਮੈਥ ਵੀ ਪੜ੍ਹ ਲਓ, ਸਾਇੰਸ ਵੀ ਪੜ੍ਹ ਲਓ, ਸਾਰੇ ਵਿਸ਼ੇ ਪੜ੍ਹ ਲਓ, ਪਰ ਸਰਕਾਰ ਨੇ ਜੇ ਤੁਹਾਨੂੰ ਛੇ ਜਾਂ ਸੱਤ ਜਾਂ ਅੱਠ ਵਿਸ਼ੇ ਦੱਸੇ ਆ, ਤਾਂ ਉਹ ਸਾਰੇ ਜ਼ਰੂਰੀ ਆ। ਕਿਉਂ ਜ਼ਰੂਰੀ ਆ, ਉਹ ਤੁਹਾਨੂੰ ਅਲੱਗ-ਅਲੱਗ ਸਮੇਂ ਤੇ ਦੱਸਦੇ ਰਹਿੰਦੇ ਆ। ਅੱਜ ਆਪਾਂ ਇਤਿਹਾਸ ਦੀ ਗੱਲ ਕਰ ਰਹੇ ਹਾਂ ਵੀ ਇਤਿਹਾਸ ਪੜ੍ਹਨਾ ਕਿਉਂ ਜ਼ਰੂਰੀ। ਕਿਸੇ ਵੀ ਕੌਮ ਦੇ ਲਈ ਜੇ ਉਹਨੇ ਭਵਿੱਖ ਦੇ ਵਿੱਚ ਤਰੱਕੀ ਕਰਨੀ ਆ, ਤਾਂ ਇਤਿਹਾਸ ਪੜ੍ਹਨਾ ਬਹੁਤ ਜ਼ਰੂਰੀ ਆ। ਆਪਦੇ ਜਿਹੜੇ ਮਹਾਨ ਯੋਧੇ ਰਹੇ ਹੁੰਦੇ ਆ, ਸੂਰਬੀਰ ਰਹੇ ਹੁੰਦੇ ਆ, ਸ਼ਹੀਦ ਰਹੇ ਹੁੰਦੇ ਆ, ਉਹਨਾਂ ਬਾਰੇ ਜਾਣਕਾਰੀ ਆਪਾਂ ਨੂੰ ਇਤਿਹਾਸ ਤੋਂ ਹੀ ਮਿਲਦੀ ਆ। ਤੇ ਇਤਿਹਾਸ ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਦੇ ਵਿੱਚ ਅਸੀਂ ਅਸੈਂਬਲੀ ਦੇ ਵਿੱਚ ਵੀ ਦੱਸਦੇ ਰਹਿੰਦੇ ਆ, ਪਰ ਜਦੋਂ ਇਦਾਂ ਦੇ ਵੱਡੇ ਪ੍ਰੋਗਰਾਮ ਹੁੰਦੇ ਆ, ਉਦੋਂ ਹੋਰ ਵੀ ਵਧੀਆ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਨੱਚ ਕੇ, ਗਾ ਕੇ, ਆਈਟਮ ਬਣਾ ਕੇ, ਹੈ ਨਾ, ਸਪੀਚ ਦੇ ਦੁਆਰਾ ਵੀ। ਪਰ ਤੁਸੀਂ ਥੋੜ੍ਹਾ ਜਿਹਾ ਵੱਧ ਧਿਆਨ ਦਿਓ ਵੀ ਆਪਾਂ ਨੂੰ ਇਤਿਹਾਸ ਕਿਉਂ ਪੜ੍ਹਨਾ ਪੈਂਦਾ। ਭਵਿੱਖ ਦੇ ਵਿੱਚ ਜੇ ਕਿਸੇ ਵੀ ਕੌਮ ਨੇ ਤਰੱਕੀ ਕਰਨੀ ਆ, ਤਾਂ ਉਹਨਾਂ ਨੂੰ ਆਪਦਾ ਇਤਿਹਾਸ ਪੜ੍ਹਨਾ ਪਊਗਾ ਵੀ ਅਸੀਂ ਕਿੱਥੇ ਸੀਗੇ, ਕਿੱਥੇ ਆ ਗਏ, ਕਿਉਂ ਆ ਗਏ। ਆਪਾਂ ਜਦੋਂ ਇੱਦਾਂ ਐਨਾਲਾਈਜ਼ ਕਰਦੇ ਆ ਨਾ, ਆਪਦਾ ਪਰਿਵਾਰ ਵੀ ਤੁਸੀਂ ਦੇਖਿਓ, ਜੇ ਤਰੱਕੀ ਕਰਨੀ ਆ ਤਾਂ ਦੇਖਿਓ ਵੀ ਤੁਹਾਡੇ ਜਿਹੜੇ ਬਜ਼ੁਰਗ ਸੀ, ਉਹ ਕੀ ਕਰਦੇ ਸੀਗੇ, ਤੁਸੀਂ ਹੁਣ ਤਰੱਕੀ 'ਚ ਹੋ ਜਾਂ ਪਿੱਛੇ ਨੂੰ ਗਏ। ਜੇ ਤੁਸੀਂ ਤਰੱਕੀ 'ਚ ਹੋ ਤਾਂ ਤੁਹਾਨੂੰ ਕੌਨਫੀਡੈਂਸ ਮਤਲਬ ਕਿ ਮਿਲਦਾ ਹੈਗਾ ਕੌਨਫੀਡੈਂਸ, ਤੁਸੀਂ ਹੋਰ ਮਿਹਨਤ ਕਰਨ ਦੇ ਲਈ ਪ੍ਰੇਰਿਤ ਹੁੰਦੇ ਹੋ। ਜੇ ਕੋਈ ਕਮੀ ਰਹਿੰਦੀ ਆ, ਮਤਲਬ ਕਿ ਕਿਤੇ ਨਾ ਕਿਤੇ ਜਿਵੇਂ ਕਈ ਵੀ ਪਹਿਲਾਂ ਬਹੁਤ ਅਮੀਰ ਰਹੇ ਆਪਣੇ ਬਜ਼ੁਰਗ, ਫਿਰ ਕਿਸੇ ਢੰਗ ਨਾਲ ਕੋਈ ਕਾਰਨ ਹੋਏ ਵੀ ਆਪਾਂ ਗਰੀਬ ਹੋ ਗਏ, ਕਿਉਂ ਗਰੀਬ ਹੋ ਗਏ, ਫਿਰ ਉਹਨਾਂ ਚੀਜ਼ਾਂ ਦੇ ਵਿੱਚ ਕਰੈਕਸ਼ਨ ਕਰਨੀ ਜ਼ਰੂਰੀ ਹੈ। ਉਹੀ ਚੀਜ਼ ਆਪਣੇ ਦੇਸ਼ ਨਾਲ ਸੰਬੰਧਿਤ ਆ। ਤਾਂ ਇਤਿਹਾਸ ਪੜ੍ਹੋ, ਇਤਿਹਾਸ ਸੁਣੋ, ਫਿਰ ਐਨਾਲਾਈਜ਼ ਕਰੋ ਵੀ ਇੰਡੀਆ ਹੁਣ ਕਿੱਥੇ ਆ, ਪਹਿਲਾਂ ਕਿੱਥੇ ਸੀ। ਜਿਵੇਂ ਸੋਨੇ ਦੀ ਚਿੜੀ ਹੈ ਨਾ, ਮੈਨੂੰ ਲੱਗਦਾ ਸ਼ਾਇਦ ਬੋਲ ਕੇ ਵੀ ਗਏ ਸੀ ਇੱਥੇ ਵੀ ਪਹਿਲਾਂ ਕਿਸੇ ਸਮੇਂ ਦੇ ਵਿੱਚ ਆਪਣਾ ਭਾਰਤ ਦੇਸ਼ ਆ ਜਿਹੜਾ ਸੋਨੇ ਦੀ ਚਿੜੀ ਹੁੰਦਾ ਸੀ। ਹੁਣ ਜਿਹੜੇ ਅਮਰੀਕਾ ਦੀ ਆਪਾਂ ਹੈ ਨਾ ਰੀਸ ਕਰਦੇ ਆ, ਸੁਣਿਆ ਅਮਰੀਕਾ ਬਾਰੇ? ਸੁਣਦੇ ਨਾ ਅਮਰੀਕਾ ਬਾਰੇ ਵੀ ਬੜਾ ਐਡਵਾਂਸ ਦੇਸ਼ ਆ, ਹੈ ਨਾ? ਉੱਥੋਂ ਦੇ ਲੋਕ ਪੁੱਤ ਭਾਰਤ ਨੂੰ ਭਾਲਦੇ ਫਿਰਦੇ ਸੀਗੇ, ਉਹ ਭਾਲ ਰਹੇ ਸੀ ਉਹ ਦੇਸ਼ ਹੈ ਕਿੱਥੇ। ਭਾਰਤ ਨੂੰ ਭਾਲਣ ਦੇ ਚੱਕਰ 'ਚ ਉਹਨਾਂ ਨੇ ਕਿੰਨੇ ਦੇਸ਼ ਭਾਲ ਲਏ। ਕਿਉਂ? ਕਿਉਂਕਿ ਉਦੋਂ ਭਾਰਤ ਦੇਸ਼ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਸੀਗਾ, ਇੰਨਾ ਕੁ ਜ਼ਿਆਦਾ ਵਿਕਸਿਤ ਸੀਗਾ, ਜਾਂ ਆਪਾਂ ਕਹਿ ਦਈਏ ਵੀ ਇੰਨੀ ਜ਼ਿਆਦਾ ਖੁਸ਼ਹਾਲੀ ਸੀ, ਪੈਸਾ ਸੀਗਾ, ਸੋਰਸ ਸੀਗੇ, ਵੀ ਉਹ ਅਮਰੀਕਾ ਵਾਲੇ ਵੀ ਭਾਲਦੇ ਫਿਰਦੇ ਸੀਗੇ, ਤੇ ਜਿਹੜੇ ਅਮਰੀਕਾ ਨੂੰ ਆਪਾਂ ਭੱਜੇ ਫਿਰਦੇ ਹਾਂ। ਤੇ ਜਦੋਂ ਆਪਾਂ ਇਤਿਹਾਸ ਪੜ੍ਹਾਂਗੇ, ਫੇਰ ਹੀ ਪਤਾ ਲੱਗੂਗਾ ਨਾ ਆਪਾਂ ਨੂੰ। ਹੁਣ ਤਾਂ ਹੀ ਤੁਹਾਨੂੰ ਕਹਿ ਰਿਹਾ ਵੀ ਜਦੋਂ ਵੀ ਇਤਿਹਾਸ ਪੜ੍ਹਾਇਆ ਜਾਂਦਾ, ਦੱਸਿਆ ਜਾਂਦਾ, ਧਿਆਨ ਨਾਲ ਸੁਣਿਆ ਕਰੋ। ਤੇ ਉਸੇ ਅਮਰੀਕਾ ਦੀ ਆਪਾਂ ਹੁਣ ਰੀਸ, ਉਸੇ ਕੈਨੇਡਾ ਨੂੰ ਹੀ ਆਪਾਂ ਹੁਣ ਭੱਜੇ ਫਿਰਦੇ ਹੈਗੇ ਆਗੇ। ਕਿਉਂ? ਕਿਉਂਕਿ ਆਪਣਾ ਦੇਸ਼ ਪਿੱਛੇ ਨੂੰ ਆ ਗਿਆ।